ਅਸੀਂ ਜੀ ਸਾਰਾ ਸਟਾਫ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਫਤਿਹਗੜ੍ਹ ਸਾਹਿਬ ਤੋਂ ਆ। ਪ੍ਰੋਫੈਸਰਸ ਤੋਂ, ਕਲਰਕਸ ਤੋਂ, ਟੈਕਨੀਸ਼ੀਅਨਸ ਤੋਂ ਲੈ ਕੇ ਸਾਰਾ ਸਟਾਫ ਇੱਥੇ ਹਾਜ਼ਰ ਹੈ। ਸਾਡੇ ਬਹੁਤ ਸਾਰੇ ਇਸ਼ੂ ਨੇ ਜੀ, ਜਿਨ੍ਹਾਂ ਸਾਰਿਆਂ ਨੂੰ ਜਿਹੜਾ ਹੈ ਕਿ ਵੀ ਇੱਕ ਫਾਈਨੈਂਸ਼ੀਅਲ ਇਸ਼ੂ ਦੇ ਸਾਡੇ ਜਿਵੇਂ ਤਨਖਾਹਾਂ ਦੇ ਇਸ਼ੂ ਹਨ, ਪੁਰਾਣੀਆਂ 6 ਮਹੀਨੇ ਦੀਆਂ ਤਨਖਾਹਾਂ ਸਾਡੀਆਂ ਜਿਹੜੀਆਂ ਉਹ ਪੈਂਡਿੰਗ ਹਨ, ਸਾਡੀਆਂ ਪ੍ਰਮੋਸ਼ਨਾਂ ਪੈਂਡਿੰਗ ਹਨ। ਕੁਝ ਸਾਡੇ ਮੈਂਬਰ ਜਿਹੜੇ ਹਨ, ਜਿਹੜੇ ਮਾਲੀ ਸਵੀਪਰ ਹਨ, ਉਹਨਾਂ ਦਾ ਕੋਈ ਵੀ ਉਹਨਾਂ ਦੀ ਜਿਹੜੀ ਤਨਖਾਹ ਮਿਨੀਮਮ ਆ ਉਹ ਵੀ ਉਹਨਾਂ ਨੂੰ ਨਹੀਂ ਮਿਲ ਰਹੀ। ਤੇ ਇਹ ਸਾਰੀਆਂ ਚੀਜ਼ਾਂ, ਪ੍ਰਮੋਸ਼ਨਾਂ ਪੈਂਡਿੰਗ ਹਨ, ਕੋਰਟ ਦੇ ਕੇਸ ਪੈਂਡਿੰਗ ਹਨ। ਕਿਸੇ ਵੀ ਚੀਜ਼ ਉੱਤੇ ਸਾਨੂੰ ਕੋਈ ਵੀ ਸਾਰਥਕ ਫੈਸਲਾ ਨਾ ਮੈਨੇਜਮੈਂਟ ਤੋਂ ਨਾ ਪ੍ਰਿੰਸੀਪਲ ਤੋਂ ਜਿਹੜਾ ਉਹ ਪ੍ਰਾਪਤ ਨਹੀਂ ਹੋ ਰਿਹਾ। ਜਦੋਂ ਇਸ ਦੀ ਗੱਲ ਚੱਲਦੀ ਹੈ, ਅਸੀਂ ਜਦੋਂ ਇਹ ਗੱਲ ਲੈ ਕੇ ਆਪਣੀ ਮੈਨੇਜਮੈਂਟ ਤੱਕ ਜਾਂਦੇ ਹਾਂ, ਸਾਡੇ ਮੈਨੇਜਮੈਂਟ ਦੇ ਪ੍ਰੈਜ਼ੀਡੈਂਟ ਹਨ ਜੋ ਕਿ ਐਸਜੀਪੀਸੀ ਦੇ ਵੀ ਪ੍ਰੈਜ਼ੀਡੈਂਟ ਹਨ, ਉਹਨਾਂ ਤੱਕ ਗੱਲ ਪਹੁੰਚਦੀ ਹੈ ਤੇ ਸਾਨੂੰ ਇਹ ਸੁਨੇਹਾ ਮਿਲਦਾ ਹੈ ਕਿ ਜਿਹੜਾ ਕਾਲਜ ਹੈ ਉਹ ਕਾਫੀ ਵਿੱਤੀ ਸੰਕਟ ਚੋਂ ਗੁਜ਼ਰ ਰਿਹਾ ਹੈ, ਇਸ ਕਰਕੇ ਜਿਹੜਾ ਆ ਅਸੀਂ ਇਹ ਘਾਟੇ ਪੂਰੇ ਨਹੀਂ ਕਰ ਸਕਦੇ। ਪਰ ਸਾਡਾ ਇੱਥੇ ਇੱਕ ਸਵਾਲ ਹੈ ਕਿ ਜਿਹੜਾ ਸਾਡੇ ਕਾਲਜ ਦਾ 2020 ਵਿੱਚ ਜਿਹੜੇ ਮੌਜੂਦਾ ਪ੍ਰਿੰਸੀਪਲ ਹਨ ਡਾਕਟਰ ਲਖਵੀਰ ਸਿੰਘ ਅਤੇ ਹੋਰ ਉਹਨਾਂ ਦੇ ਨਾਲ ਸੀਨੀਅਰ ਮੈਂਬਰਸ, ਇਹਨਾਂ ਨੇ ਇੱਕ ਵਾਈਟ ਪੇਪਰ ਤਿਆਰ ਕੀਤਾ ਸੀ। ਉਹਦੇ ਹਿਸਾਬ ਨਾਲ ਅੱਜ ਵੀ ਜਿਹੜਾ ਹੈ ਕੋਈ ਕਰੀਬ 65 ਕਰੋੜ ਰੁਪਇਆ ਉਸ 2020 ਦੇ ਵਿੱਚ ਜਿਹੜਾ ਆ ਉਹ ਮੈਨੇਜਮੈਂਟ ਨੇ ਐਜ਼ ਅ ਲੋਨ ਕਾਲਜ ਚੋਂ ਲਿਆ ਤੇ ਉਹਨੂੰ ਬਾਕੀ ਕੰਮਾਂ ਲਈ ਵਰਤਿਆ, ਜਦ ਕਿ ਉਹ ਟਿਊਸ਼ਨ ਫੀਸ ਦਾ ਮਨੀ ਸੀ ਜਿਹੜਾ ਸਿਰਫ ਤੇ ਸਿਰਫ ਸਟਾਫ ਦੀ ਸੈਲਰੀਜ਼ ਤੇ ਉਹਦੇ ਵੈਲਫੇਅਰ ਵਾਸਤੇ ਵਰਤਿਆ ਜਾ ਸਕਦਾ। ਉਹ ਅੱਜ ਵੀ ਉਹ ਐਜ਼ ਸੱਚ ਲੋਨ ਖੜਾ ਆ। 2020 ਤੱਕ ਹੀ ਉਹ ਲੋਨ ਜਿਹੜਾ 120 ਕਰੋੜ ਦੇ ਕਰੀਬ ਉਹਨਾਂ ਨੇ ਕਲੇਮ ਕੀਤਾ ਹੋਇਆ ਕਿ ਉਹਦੇ ਵਿੱਚ ਉਹ ਬਣ ਚੁੱਕਾ ਸੀਗਾ। ਤੋਂ 120 ਕਰੋੜ ਰੁਪਈਆ ਉਹ ਜਿਹੜਾ ਲੈਪਸ ਹੋ ਰਿਹਾ ਆ, ਉਹ ਸਾਰਾ ਵਿੱਤੀ ਸੰਕਟ ਦਾ ਕਾਰਨ ਨਹੀਂ ਹੈ, ਪਰ ਇਹ ਜਿਹੜਾ ਸਟਾਫ ਹੈ ਜਿਹੜਾ ਕੰਮ ਕਰ ਰਿਹਾ ਦਿਨ ਰਾਤ, ਉਹ ਵਿੱਤੀ ਸੰਕਟ ਦਾ ਕਾਰਨ ਹੈ, ਇਹ ਸਾਨੂੰ ਸਮਝ ਨਹੀਂ ਆ ਰਿਹਾ। ਅਸੀਂ ਇਸੇ ਰੋਸ ਨੂੰ ਲੈ ਕੇ ਅਸੀਂ ਇੱਥੇ ਖੜੇ ਹਾਂ, ਜਿਹਦੇ ਵਿੱਚ ਸਾਡੇ ਸਾਰੇ ਹੀ ਸਟਾਫ ਮੈਂਬਰਸ ਇੱਥੇ ਹਾਜ਼ਰ ਹਨ। ਮਾਲੀ ਹਨ, ਸਵੀਪਰ ਹਨ, ਕਲਰਕ ਹਨ, ਪ੍ਰੋਫੈਸਰਸ ਹਨ, ਸਾਡੇ ਕੋਲ ਮੇਲ ਸਟਾਫ, ਫੀਮੇਲ ਸਟਾਫ, ਸਾਰੇ ਮੈਂਬਰਸ ਇੱਥੇ ਹਾਜ਼ਰ ਹਨ।
ਕਿੰਨੀ ਤਨਖਾਹ ਬਣਦੀ ਹੈ ਤੇ ਕਿੰਨੇ ਕੁ ਮੁਲਾਜ਼ਮ ਨੇ ਜਿਹੜੀ ਪੈਂਡਿੰਗ ਹੈ?
ਤਨਖਾਹ ਜਿਹੜੀ ਹੈ, ਕੁੱਲ ਤਨਖਾਹ ਦਾ ਜਿਹੜਾ ਇਹਨਾਂ ਦਾ ਬਜਟ ਹੈ ਉਹ ਕੋਈ ਕਰੋੜ ਤੋਂ ਉੱਪਰ ਦਾ ਹੈ ਮਹੀਨੇ ਦਾ ਜੋ ਇਹ ਕਰਦੇ ਹਨ। ਮੁਲਾਜ਼ਮ ਜਿਹੜੇ ਨੇ ਸਾਡੇ ਕਰੀਬਨ ਕੋਈ 225 ਤੋਂ 250 ਦੇ ਕਰੀਬ ਇਹਨਾਂ ਦੇ ਮੁਲਾਜ਼ਮ ਹਨ ਕੁੱਲ, ਜਿਹ 'ਚੋਂ ਟੀਚਿੰਗ ਸਟਾਫ ਲਗਭਗ, ਮੈਂ ਐਗਜ਼ੈਕਟ ਫਿਗਰ ਨਹੀਂ ਦੱਸ ਸਕਦਾ, ਲਗਭਗ 100 ਤੋਂ ਉੱਪਰ ਹਨ ਤੇ ਇੰਨੇ ਹੀ ਸਾਡੇ ਕੋਲ ਨਾਨ ਟੀਚਿੰਗ ਦੇ ਸਟਾਫ ਮੈਂਬਰ ਹਨ, ਕੁਝ ਮਾਲੀ, ਸਵੀਪਰ ਤੇ ਦਿਹਾੜੀਦਾਰ ਸਾਡੇ ਕੋਲ।
ਕਿੰਨੇ ਮਹੀਨੇ ਤੋਂ ਤਨਖਾਹ ਨਹੀਂ ਮਿਲੀ?
ਸਾਡੀ ਤਨਖਾਹ ਜਿਹੜੀ ਮਹੀਨੇ ਦਰ ਮਹੀਨੇ ਸਾਨੂੰ ਦਿੱਤੀ ਜਾ ਰਹੀ ਹੈ, ਪਰ ਸਾਡੀਆਂ ਜਿਹੜੀਆਂ ਪੁਰਾਣੀਆਂ ਤਨਖਾਹਾਂ ਹਨ 6, ਉਹ 6 ਤਨਖਾਹਾਂ ਪੈਂਡਿੰਗ ਹਨ। ਜਨਵਰੀ ਤੇ ਫਰਵਰੀ ਦੀ ਇਸ ਸਾਲ ਦੀ ਹੈ ਤੇ ਪਿਛਲੇ 4 ਮਹੀਨੇ ਅਖੀਰਲੇ ਜਿਹੜੀ ਉਹ ਵੀ ਪੈਂਡਿੰਗ।
ਕਰੋੜਾਂ ਰੁਪਏ ਦਾ ਬਜਟ ਹੈ ਐਸਜੀਪੀਸੀ ਦਾ, ਤੁਹਾਨੂੰ ਕੀ ਲੱਗਦਾ ਕਿ ਮਿਸਮੈਨੇਜਮੈਂਟ ਹੈ ਜਾਂ ਲਾਪਰਵਾਹੀ ਹੈ?
ਇਹ ਬੇਸਿਕਲੀ ਜੀ ਜਿਹੜਾ ਫੰਡ ਆਉਂਦਾ ਹੈ, ਫੰਡ ਸਾਨੂੰ ਦਿੱਤਾ ਵੀ ਜਾਂਦਾ। ਸਾਨੂੰ ਐਸਜੀਪੀਸੀ ਨੇ ਪਿੱਛੇ ਸਾਡੇ ਕਾਲਜ ਨੂੰ 5 ਕਰੋੜ ਰੁਪਈਆ ਦਿੱਤਾ ਵੀ ਸੀ।
ਇਸ ਸਾਲ ਵੀ ਉਹਨਾਂ ਨੇ ਸਾਨੂੰ ਦੇਣ ਦਾ ਵਾਅਦਾ ਕੀਤਾ ਆ, ਪਿੱਛੇ ਵੀ ਕਰੋੜ ਰੁਪਇਆ ਦਿੱਤਾ। ਮੈਨੂੰ ਇਹ ਲੱਗਦਾ ਕਿ ਫੰਡ ਜਿਹੜਾ ਆ ਉਹ ਯੂਜ਼ ਠੀਕ ਤਰੀਕੇ ਨਾਲ ਨਹੀਂ ਹੋ ਪਾ ਰਿਹਾ, ਉਹਦੀ ਮੈਨੇਜਮੈਂਟ ਠੀਕ ਨਹੀਂ ਹੋ ਪਾ ਰਹੀ ਤੇ ਬਹੁਤ ਸਾਰੇ ਇਸ਼ੂਜ਼ ਉਹਦੇ ਕਰਕੇ ਜਿਹੜੇ ਰੇਸ ਹੋ ਰਹੇ।
ਜਿਸ ਤਰ੍ਹਾਂ ਮਾਰਚ ਦਾ ਮਹੀਨਾ ਜਿਹੜਾ ਕਲੋਜ਼ਿੰਗ ਹੁੰਦੀ ਹੈ, ਹਰੇਕ ਨੇ ਆਪਣੇ ਬੱਚਿਆਂ ਦੀ ਐਡਮਿਸ਼ਨ ਵੀ ਕਰਾਉਣੀ ਹੁੰਦੀ ਹੈ, ਫਿਰ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਨੇ ਸਾਰੇ?
ਬਹੁਤ ਔਖਾ ਗੁਜ਼ਾਰਾ ਕਰਦੇ ਜੀ। ਜਿਨ੍ਹਾਂ ਦੇ ਪਿੱਛੇ ਕੋਈ ਪਿਛੋਕੜ ਦੇ ਵਿੱਚ ਕੋਈ ਉਹਨਾਂ ਦੇ ਕੋਲ ਕੁਝ ਪਿਛਲਾ ਕਾਰਪਸ ਪਿਆ, ਉਹ ਤਾਂ ਵਰਤ ਲੈਂਦੇ ਹਨ, ਪਰ ਜਿਹੜਾ ਸਾਡਾ ਇੱਕ ਲੈਵਲ ਹੁੰਦਾ ਜਿਹਦੇ ਵਿੱਚ ਸਾਰੇ ਹੈਂਡ ਟੂ ਮਾਊਥ ਹੁੰਦੇ ਜਿਹੜੇ, ਉਹ ਸਾਡਾ ਜਿਹੜਾ ਵਰਕ ਹੈ ਸਟਾਫ ਦਾ, ਉਹ ਬਹੁਤ ਔਖਾ ਗੁਜ਼ਾਰਾ ਕਰਦਾ, ਚਾਹੇ ਉਹਨਾਂ ਨੂੰ ਤਾਂ ਕਈ ਵਾਰੀ ਬਿਮਾਰੀ ਦੇ ਸਮੇਂ ਵੀ ਬਹੁਤ ਜ਼ਿਆਦਾ ਤੰਗੀ ਆ ਜਾਂਦੀ।
ਕਦੇ ਕੋਈ ਪ੍ਰਧਾਨ ਨਾਲ ਗੱਲਬਾਤ ਹੋਈ ਹੈ ਐਸਜੀਪੀਸੀ ਨਾਲ?
ਸਾਡੀ ਡਾਇਰੈਕਟ ਗੱਲ ਨਹੀਂ ਹੋਈ ਜੀ, ਉਹਨਾਂ ਦੇ ਨੁਮਾਇੰਦੇ ਹਨ ਇੱਥੇ ਸਾਡੇ ਕੋਲ, ਅਸੀਂ ਉਹਨਾਂ ਨੁਮਾਇੰਦਿਆਂ ਨਾਲ ਗੱਲ ਕਰਦੇ ਰਹਿੰਦੇ। ਜਿਹੜੇ ਸਾਡੇ ਟਰਸਟੀ ਮੈਂਬਰ ਸਾਹਿਬਾਨ ਨੇ, ਅਸੀਂ ਸਾਰੇ ਟਰਸਟੀ ਮੈਂਬਰ ਸਾਹਿਬਾਨ ਨਾਲ ਇਹਦੇ ਬਾਰੇ ਗੱਲ ਕਰਦੇ ਹਾਂ, ਪ੍ਰਿੰਸੀਪਲ ਦੇ ਰਾਹੀਂ ਗੱਲ ਕਰਦੇ ਹਾਂ। ਸਾਡੇ ਕੋਲ ਜਦੋਂ ਉਹ ਆਉਂਦੇ ਹਨ ਉਦੋਂ ਵੀ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਪਰ ਸਾਡੀ ਗੱਲ ਦਾ ਜਵਾਬ ਉਹੀ ਹੈ, ਵਿੱਤੀ ਸੰਕਟ।
ਮੇਰਾ ਨਾਮ ਪ੍ਰੋਫੈਸਰ ਅਮਨਜੋਤ ਕੌਰ ਹੈ ਤੇ ਮੈਂ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ 2005 ਤੋਂ ਬਤੌਰ ਅਸਿਸਟੈਂਟ ਪ੍ਰੋਫੈਸਰ ਸੇਵਾ ਨਿਭਾ ਰਹੀ ਹਾਂ।
ਤੇ ਅੱਜ ਜਿਹੜਾ ਤੁਹਾਨੂੰ ਸਾਰਿਆਂ ਨੂੰ ਸੜਕਾਂ ਤੇ ਆਉਣਾ ਪਿਆ, ਇਹਦੇ ਪਿੱਛੇ ਕਿਹਦੀ ਲਾਪਰਵਾਹੀ ਮੰਨਦੇ ਹੋ?
ਇਹਦੇ ਪਿੱਛੇ ਨਾ ਕਾਬਲ ਲੀਡਰਸ਼ਿਪ, ਜਿਹਦੇ ਹੱਥਾਂ 'ਚ ਕਾਲਜ ਸੌਂਪ ਦਿੱਤਾ ਗਿਆ, ਅਸੀਂ ਉਹਦੀ ਜ਼ਿੰਮੇਵਾਰੀ ਮੰਨਦੇ ਹਾਂ। ਕਿੰਨੇ ਸਾਰੇ ਅਧਿਆਪਕ ਤੇ ਫੈਕਲਟੀ ਸਟਾਫ ਸਾਰੇ ਬਹੁਤ ਹੀ ਤਨਦੇਹੀ ਨਾਲ ਇੱਥੇ ਜ਼ਿੰਮੇਵਾਰੀ ਨਿਭਾ ਰਹੇ ਆ, ਪਰ ਪਿਛਲੇ ਕੁਝ ਸਾਲਾਂ ਤੋਂ ਸਾਨੂੰ ਇਦਾਂ ਲੱਗਦਾ ਕਿ ਮੈਨੇਜਮੈਂਟ ਨੇ ਸਾਨੂੰ ਬਿਲਕੁਲ ਹੀ ਵਿਸਾਰ ਦਿੱਤਾ ਹੈ। ਸਾਡੀਆਂ ਤਨਖਾਹਾਂ ਸਮੇਂ ਸਿਰ ਨਹੀਂ ਆਉਂਦੀਆਂ, 6 ਮਹੀਨੇ ਦੀ ਤਨਖਾਹ ਪੈਂਡਿੰਗ ਹੈ। ਸਾਨੂੰ ਪਿਛਲੇ 5 ਸਾਲ ਤੋਂ ਕੋਈ ਇਨਕਰੀਮੈਂਟ ਨਹੀਂ ਮਿਲਿਆ। ਕਰੋਨਾ ਤੋਂ ਬਾਅਦ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਮਹਿੰਗਾਈ ਕਿੰਨੀ ਵੱਧ ਗਈ ਹੈ ਤੇ ਸਾਡੀ ਤਨਖਾਹ 'ਚ ਕਿਸੇ ਤਰ੍ਹਾਂ ਦਾ ਕੋਈ ਵਾਧਾ ਨਹੀਂ ਹੋ ਰਿਹਾ। ਜਦੋਂ ਅਸੀਂ ਇਹ ਗੱਲ ਲੈ ਕੇ ਜਾਂਦੇ ਹਾਂ ਅਥਾਰਟੀਜ਼ ਕੋਲ, ਸਾਨੂੰ ਕਹਿ ਦਿੱਤਾ ਜਾਂਦਾ ਜੇ ਇੰਨੇ 'ਚ ਕੰਮ ਕਰਨਾ ਠੀਕ ਹੈ, ਨਹੀਂ ਤਾਂ ਛੱਡ ਕੇ ਚਲੇ ਜਾਓ। ਤੇ Computer Science and Engineering department, ਜੋ ਕਿ ਮੇਰਾ ਡਿਪਾਰਟਮੈਂਟ ਹੈ, ਉਹਦੇ 'ਚੋਂ ਬਹੁਤ ਹੀ ਕਾਬਲ ਅਧਿਆਪਕ ਆਪਣੀ ਨੌਕਰੀ ਛੱਡ ਕੇ ਜਾ ਚੁੱਕੇ ਆ, ਕਿਉਂਕਿ ਹਰੇਕ ਬੰਦਾ ਇੰਨੇ ਤੇ ਸਰਵਾਈਵ ਨਹੀਂ ਕਰ ਸਕਦਾ। ਤੇ ਸਾਡੀ ਬਸ ਇਹੀ ਮੰਗ ਹੈ ਕਿ ਹਰੇਕ ਬੰਦੇ ਨੂੰ ਉਹਦਾ ਬਣਦਾ ਡਿਊ ਜੋ ਹੈ ਉਹ ਦਿੱਤਾ ਜਾਵੇ।
ਜਿਹੜਾ ਤੁਹਾਡਾ ਇਹ ਰੋਸ ਚੱਲ ਰਿਹਾ ਵਾ, ਇਹਦਾ ਸਟੱਡੀ ਤੇ ਕਿੰਨਾ ਕੁ ਅਸਰ ਪਿਆ ਕਾਲਜ?
ਪਿਛਲੇ ਅਸੀਂ ਕਾਫੀ ਟਾਈਮ ਤੋਂ ਇਹਨਾਂ ਨਾਲ ਗੱਲਬਾਤ ਕਰਦੇ ਆ ਰਹੇ ਹਾਂ, ਪਰ ਗੱਲਬਾਤ ਦਾ ਕੋਈ ਸਿੱਟਾ ਨਹੀਂ ਨਿਕਲਿਆ। ਹੁਣ ਪਿਛਲੇ 2 ਮਹੀਨਿਆਂ ਤੋਂ ਤਾਂ ਅਸੀਂ ਬਿਲਕੁਲ ਹੀ ਧਰਨੇ ਤੇ ਬੈਠੇ ਹਾਂ। ਬਾਕੀ ਅਸੀਂ ਆਪਣੀ ਪ੍ਰਾਈਵੇਟ ਤੌਰ ਤੇ, ਜੇ ਕੋਈ ਪਰਸਨਲ ਤੌਰ ਤੇ ਕੋਈ ਬੱਚਾ ਸਾਨੂੰ ਪੁੱਛਦਾ, ਅਸੀਂ ਉਹਦੀ ਮਦਦ ਕਰ ਦਿੰਦੇ ਹਾਂ, ਪਰ ਕਲਾਸਾਂ ਤੇ ਬਾਕੀ ਸਾਰਾ ਕੁਝ ਬਿਲਕੁਲ ਬੰਦ ਹੈ ਜੀ।
ਇਹਦੇ ਨਾਲ ਨਾਲ ਤਾਂ ਬੱਚਿਆਂ ਦਾ ਫਿਊਚਰ ਵੀ ਖਰਾਬ ਹੋ ਸਕਦਾ।
ਬੱਚਿਆਂ ਦਾ ਫਿਊਚਰ ਵੀ ਖਰਾਬ ਹੈ, ਪਰ ਬੱਚਿਆਂ ਦੇ ਫਿਊਚਰ ਨੂੰ ਦੇਖਦੇ ਹੋਏ ਅਸੀਂ 5 ਸਾਲ 6 ਸਾਲ ਕੱਢ ਦਿੱਤੇ ਤੇ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਸਾਡਾ ਕੋਈ ਇਦਾਂ ਦਾ ਮਨਸ਼ਾ ਨਹੀਂ ਹੈਗਾ ਕਿ ਅਸੀਂ ਬੱਚਿਆਂ ਦਾ ਫਿਊਚਰ ਖਰਾਬ ਕਰੀਏ। ਸਾਡੀ ਬੱਚਿਆਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ। ਅਸੀਂ ਚਾਹੁੰਦੇ ਹਾਂ ਵੀ ਇਹ ਕਾਲਜ ਚੜ੍ਹਦੀ ਕਲਾ ਵੱਲ ਜਾਵੇ।
ਤੇ ਅੱਜ ਤੱਕ ਕੋਈ ਐਸਜੀਪੀਸੀ ਦਾ ਨੁਮਾਇੰਦਾ ਜਾਂ ਕਾਲਜ ਦਾ ਕੋਈ ਤੁਹਾਡੇ ਕੋਲ ਗੱਲਬਾਤ ਕਰਨਾ ਹੈ ਜੀ?
ਕਾਲਜ ਦੇ ਮੈਨੇਜਮੈਂਟ ਦੇ ਨੁਮਾਇੰਦੇ ਆਉਂਦੇ ਆ, ਪਰ ਗੱਲਬਾਤ ਹਮੇਸ਼ਾ ਬੇਸਿੱਟਾ ਨਿਕਲਦੀ ਆ ਤੇ ਕੋਈ ਉਹਨਾਂ ਵੱਲੋਂ ਕੋਈ ਜਿਵੇਂ ਜ਼ਿੰਮੇਵਾਰੀ ਜਾਂ ਜਿਵੇਂ ਕੋਈ ਹਾਂ ਪੱਖੀ ਹੁੰਗਾਰਾ ਸਾਨੂੰ ਕਦੇ ਮਿਲਿਆ ਨਹੀਂ।
ਮੈਂ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰ ਕਾਲਜ ਦੇ ਵਿੱਚ ਮੈਂ ਜੌਬ ਕਰਦਾ ਪਿਛਲੇ 22 ਸਾਲ ਤੋਂ।
ਕਿਹੜੇ ਕਾਲਜ 'ਚ ਜੌਬ ਕਰਦੇ ਹੋ?
ਤਾਂ ਹੋਰ ਵੀ ਮੇਰੇ ਸਾਥੀ 20 20 22 22 ਸਾਲ ਦੇ ਲੱਗੇ ਹੋਏ ਨੇ। ਤਾਂ ਹੁਣ ਤੱਕ ਇਹਨਾਂ ਨੇ ਸਾਨੂੰ ਲਾਰਿਆਂ 'ਚ ਰੱਖਿਆ, ਤੁਹਾਨੂੰ ਰੈਗੂਲਰ ਕਰਾਂਗੇ, ਤੁਹਾਡੀਆਂ ਤਨਖਾਹਾਂ ਵਧਾਵਾਂਗੇ। ਸਾਨੂੰ 8-8 ਹਜ਼ਾਰ ਰੁਪਈਆ ਤਨਖਾਹ ਮਿਲਦੀ ਹੈ, ਸਾਡਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਆ ਜੀ। ਇਸ ਕਰਕੇ ਸਾਡੇ ਬੱਚਿਆਂ ਦੀ ਪਰਵਰਿਸ਼ ਵਧੀਆ ਨਹੀਂ ਹੋ ਸਕਦੀ।
ਕਿਰਪਾ ਕਰਨ ਸਾਡੇ ਤੇ ਵੀ ਸਾਨੂੰ ਰੈਗੂਲਰ ਕਰਨ। ਸਾਡੀ ਮੰਗ ਇਹੀ ਹੈ ਵੀ ਸਾਨੂੰ ਰੈਗੂਲਰ ਕਰਨ, ਸਾਨੂੰ ਫੁੱਲ ਸਕੇਲ ਦੇਣ।
ਜਿਸ ਤਰ੍ਹਾਂ 6-6 ਮਹੀਨੇ ਤੋਂ ਤਨਖਾਹ ਨਹੀਂ ਮਿਲੀ, ਹੁਣ ਕਿੱਦਾਂ ਗੁਜ਼ਾਰਾ ਹੁੰਦਾ?
ਸਰ, ਅਸੀਂ ਲਾਈਫ ਟਾਈਮ ਹੋਰ ਵੀ ਕੰਮ ਕਰਦਾ ਜੀ। ਮੈਂ ਆਪਣੀ ਦੱਸਦਾ, ਮੈਂ ਬਰਗਰ ਦੀ ਰੇਹੜੀ ਲਾਉਂਦਾ ਜੀ ਸ਼ਾਮ ਟਾਈਮ, ਤਾਂ ਮੈਂ 9:30 ਵਜੇ ਤੱਕ ਖੜ੍ਹ ਕੇ ਕੰਮ ਵੀ ਕਰਦਾ, ਤਾਂ ਸਾਰੀ ਦਿਹਾੜੀ ਪਹਿਲਾਂ ਇੱਥੇ ਕੰਮ ਕਰੀਦਾ, ਫਿਰ ਮੈਂ ਰਾਤੀ ਵੀ ਕੰਮ ਕਰਦਾ। ਇਸ ਤਰ੍ਹਾਂ ਸਾਡਾ ਗੁਜ਼ਾਰਾ ਚੱਲਦਾ। ਸਾਡੇ ਹੋਰ ਵੀ ਵੀਰਾਂ ਨੇ ਆਪੋ ਆਪਣੇ ਕੰਮ ਕਰੇ ਵੇ ਨੇ, ਕਿੰਨੇ ਸ਼ਾਮ ਨੂੰ 2-2 ਘੰਟੇ ਦਾ, ਕਿੰਨੇ ਕਿਸੇ ਦੇ ਫਲੈਟਾਂ 'ਚ ਜਾਣਾ, ਕਿੰਨੇ ਹੋਰ ਪਾਸੇ ਹੋਸਟਲਾਂ 'ਚ ਸਫਾਈਆਂ ਕਰਦੇ ਨੇ ਜਾਂ ਹੋਸਪਿਟਲਾਂ 'ਚ ਜਾਂਦੇ ਨੇ। ਇਸ ਤਰ੍ਹਾਂ ਅਸੀਂ ਆਪਣਾ ਗੁਜ਼ਾਰਾ ਕਰਦੇ ਹਾਂ ਜੀ।
ਸ਼੍ਰੋਮਣੀ ਕਮੇਟੀ ਦਾ ਬਜਟ ਦਾ ਅਰਬਾਂ ਰੁਪਏ ਦਾ, ਤੁਹਾਨੂੰ ਕੀ ਲੱਗਦਾ ਹੈ ਕਿ ਕਿਉਂ
ਸਰ, ਸਾਨੂੰ ਹੁਣ ਤੱਕ ਇਹਨਾਂ ਨੇ ਲਾਰਿਆਂ 'ਚ ਰੱਖਿਆ ਜੀ, ਇਸ ਕਰਕੇ ਅਸੀਂ ਬਾਹਰ ਆਏ ਹਾਂ। ਸਾਨੂੰ 20-20 ਸਾਲ ਤਾਂ ਲਾਰਿਆਂ 'ਚ ਰੱਖਿਆ ਜੀ ਵੀ ਤੁਹਾਨੂੰ ਰੈਗੂਲਰ ਕਰਾਂਗੇ, ਤੁਹਾਨੂੰ ਫੁੱਲ ਸਕੇਲ ਦੇਵਾਂਗੇ, ਤੁਹਾਨੂੰ ਤਨਖਾਹਾਂ ਵਧਾਵਾਂਗੇ, ਪਰ ਹੁਣ ਤੱਕ ਸਾਡੀ ਕੋਈ ਤਨਖਾਹ ਨਹੀਂ ਵਧੀ, ਨਾ ਕੋਈ ਸਾਨੂੰ ਸਕੇਲ ਲੱਗਿਆ। ਅਸੀਂ ਉਵੇਂ ਕੱਚੇ ਦੇ ਕੱਚੇ ਹਾਂ ਜੀ। ਸਾਡਾ ਬਹੁਤ ਬੁਰਾ ਜ਼ਿਆਦਾ ਹਾਲ ਆ।
ਮੰਗਾਂ ਨਹੀਂ ਪੂਰੀਆਂ ਹੁੰਦੀਆਂ ਫਿਰ ਅੱਗੇ
ਨਹੀਂ ਸਰ, ਸਾਡੀ ਕੋਈ ਮੰਗ ਪੂਰੀ ਹੁਣ ਤੱਕ ਹੋਈ।
ਅੱਗੇ ਕੀ ਸਟੈਪ ਚੱਕੋਗੇ ਫਿਰ?
ਅੱਗੇ ਸਰ, ਸਾਡਾ ਇਹੀ ਸਰਕਾਰ ਅੱਗੇ ਸਾਰਿਆਂ ਵੱਲੋਂ ਇਹੀ ਸਾਡਾ ਯੋਗ ਆ ਵੀ ਸਾਨੂੰ ਤਨਖਾਹਾਂ ਵਧ ਜਾਣ ਜਾਂ ਸਾਡੇ ਨਾਲ ਰੈਗੂਲਰ ਕੀਤਾ ਜਾਵੇ, ਸਾਨੂੰ ਪੱਕੇ ਕੀਤਾ ਜਾਵੇ।
ਤਖਤੀ ਬੜੀ ਹੈ, ਆਹ ਨਲਾਇਕ ਪ੍ਰਿੰਸੀਪਲ ਭਜਾਓ ਕਾਲਜ ਬਚਾਓ, ਇਹਦੀ ਕੀ ਨੌਬਤ ਆ ਗਈ?
ਇਹਦੀ ਨੌਬਤ ਇਸ ਕਰਕੇ ਆ ਵੀ ਮੈਂ ਪਹਿਲਾਂ ਚਲੋ ਤੁਹਾਨੂੰ ਆਪਣਾ ਕੇਸ ਦੱਸਦਾ ਆ ਵੀ ਮੈਂ ਇਸ ਕਾਲਜ ਦੇ ਵਿੱਚ 17 ਸਾਲ ਤੋਂ ਉੱਤੇ ਹੋ ਗਿਆ ਮੈਨੂੰ ਸਮਾਂ। ਮੇਰਾ ਟਾਈਮ ਇੱਥੇ ਕਿਸ ਤਰ੍ਹਾਂ ਬੀਤਿਆ ਬੀਤਿਆ ਕਾਲਜ 'ਚ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਅਸੀਂ ਜਿੱਦਾਂ ਕਹਿ ਲਓ ਵੀ ਪਹਿਲਾਂ ਮੈਂ ਕੰਟਰੈਕਟ ਤੇ ਆਇਆ ਸੀ। ਇਹਨਾਂ ਦਾ ਰੂਲ ਸੀ ਵੀ ਅਸੀਂ ਕੰਟਰੈਕਟ ਵਾਲੇ ਨੂੰ 3 ਸਾਲ ਬਾਅਦ ਰੈਗੂਲਰ ਕਰ ਦਿੱਤਾ ਜਾਊਗਾ, ਨੌਨ ਟੀਚਿੰਗ ਵਾਲੇ ਨੂੰ 4 ਸਾਲ ਕਰ ਦਾਂਗੇ। ਇਹ ਇਹਨਾਂ ਦਾ ਰਿਟਨ ਦੇ ਵਿੱਚ ਪਾਲਿਸੀ ਸੀ ਟਰਸਟ ਦੀ, ਇਹਨਾਂ ਨੇ ਇਹਨੂੰ ਇੰਪਲੀਮੈਂਟ ਨਹੀਂ ਕੀਤਾ। ਅਸੀਂ ਇਸ ਪਾਲਿਸੀ ਵੱਲ ਦੇਖਦੇ ਦੇਖਦੇ ਸਾਨੂੰ 10 ਸਾਲਾਂ ਬਾਅਦ ਉਹ ਰੈਗੂਲਰ ਕੀਤਾ ਗਿਆ। ਰੈਗੂਲਰ ਕਰਨ ਤੋਂ ਬਾਅਦ ਸਾਨੂੰ ਫਿਰ ਇਹਨਾਂ ਨੇ ਪ੍ਰੋਬੇਸ਼ਨ ਦੇ ਦਿੱਤੀ। ਪ੍ਰੋਬੇਸ਼ਨ ਪੀਰੀਅਡ ਦੇ ਵਿੱਚ ਲਿਖਿਆ ਸੀ ਵੀ ਤੁਹਾਨੂੰ 3 ਸਾਲ ਦੀ ਪ੍ਰੋਬੇਸ਼ਨ ਆ, ਉਸ ਤੋਂ ਬਾਅਦ ਫੁੱਲ ਸਕੇਲ ਦਿੱਤਾ ਜਾਊਗਾ। ਹੁਣ ਉਹ ਪ੍ਰੋਬੇਸ਼ਨ ਨੂੰ ਵੀ ਸਾਨੂੰ 8 ਸਾਲ ਹੋ ਗਏ ਆ, ਸਾਨੂੰ ਫੁੱਲ ਸਕੇਲ ਨਹੀਂ ਦਿੱਤਾ ਜਾ ਰਿਹਾ, ਸਾਨੂੰ ਉਹੀ ਸਕੇਲ ਦਿੱਤਾ ਜਾ ਰਿਹਾ ਕੰਟਰੈਕਟ ਵਾਲਾ। ਸਾਡੀ ਮਤਲਬ ਇਹੀ ਮੰਗ ਹੈ ਕਿ ਸਾਨੂੰ ਫੁੱਲ ਸਕੇਲ ਦਿੱਤਾ ਜਾਏ। ਹੁਣ ਮੈਂ ਇਹ ਗੱਲ ਕਰਦਾ ਕਿ ਇਹ ਪ੍ਰਿੰਸੀਪਲ ਦੀ ਕੀ ਰੋਲ ਹੈ। ਅਸੀਂ ਜਦੋਂ ਆਪਣਾ ਸਕੇਲ ਦੇਣ ਲਈ ਵਾਰ-ਵਾਰ ਇਹਨਾਂ ਤੋਂ ਮੰਗ ਕੀਤੀ ਤੇ ਇਹ ਸਾਡੀ ਮੰਗ ਅੱਗੇ ਤੱਕ ਨਹੀਂ ਪਹੁੰਚਾ ਰਹੇ। ਇਹ ਕਾਲਜ ਦੀ ਕਹਿ ਲਓ ਕਿ ਪਤਾ ਨਹੀਂ ਇਹਨਾਂ ਦੀ ਕੀ ਹੈਗੀ ਨੀਅਤ, ਕਿਉਂ ਇਸ ਤਰ੍ਹਾਂ ਕਰ ਰਹੇ ਹੈ ਕਿ ਸਾਡੀ ਮੰਗ ਨੂੰ ਅੱਗੇ ਤੱਕ ਨਹੀਂ ਪਹੁੰਚਾਇਆ ਜਾ ਰਿਹਾ। ਇਹਨਾਂ ਨੇ ਮਤਲਬ ਪ੍ਰਿੰਸੀਪਲ ਜਿਹੜਾ ਸੀ ਉਹ ਵੀ ਪ੍ਰੋਬੇਸ਼ਨ ਤੇ ਆਏ ਸੀ, ਉਹਨਾਂ ਨੂੰ ਵੀ 3 ਸਾਲ ਦੀ ਪ੍ਰੋਬੇਸ਼ਨ ਮਿਲੀ ਸੀ, 2 ਸਾਲ ਦੀ ਸੀ। ਇਹਨਾਂ ਨੇ ਆਪਣੀ ਪ੍ਰੋਬੇਸ਼ਨ ਜਿਹੜੀ ਉਹ ਕਲੀਅਰ ਕਰਵਾ ਲਈ। ਮਤਲਬ ਹੁਣ ਟਰਸਟ ਦੀ ਮੀਟਿੰਗ ਹੋਈ, ਉਹਦੇ ਵਿੱਚ ਉਹਨਾਂ ਨੇ ਆਪਣੀ ਪ੍ਰੋਬੇਸ਼ਨ ਕਲੀਅਰ ਕਰਾ ਲਈ, ਲੇਕਿਨ ਹੋਰ ਕਿਸੇ ਵੀ ਸਟਾਫ ਦੀ ਪ੍ਰੋਬੇਸ਼ਨ ਜਿਹੜੀ ਆ ਕਲੀਅਰ ਨਹੀਂ ਕਰਵਾਈ, ਜਿਹੜੇ ਕਿ 8 ਸਾਲ ਤੋਂ ਲੱਗੇ ਨੇ। ਕਈਆਂ ਦੀ ਕਹਿ ਲਓ ਵੀ 7 ਸਾਲ ਹੋ ਚੁੱਕੀ ਆ ਪ੍ਰੋਬੇਸ਼ਨ ਨੂੰ, ਉਹ ਨਹੀਂ ਕਲੀਅਰ ਕਰਾਈ।
6 ਮਹੀਨੇ ਪ੍ਰਿੰਸੀਪਲ ਨੂੰ ਸੈਲਰੀ ਨਾ ਮਿਲੇ, ਕੀ ਜੌਬ ਕਰਨਗੇ ਫਿਰ ਇੱਥੇ?
ਇਹ ਤਾਂ ਉਹਨਾਂ ਨੂੰ ਹੁਣ ਪੁੱਛਣਾ ਚਾਹੀਦਾ ਵੀ ਉਹ ਜੌਬ ਕਰਨਗੇ ਜਾਂ ਨਹੀਂ ਕਰਨਗੇ, ਪਰ ਸਾਨੂੰ ਮੈਂ ਆਪਣੀ ਜੇ ਗੱਲ ਦੱਸਾਂ ਤੇ ਮੈਨੂੰ ਕਹਿ ਲਓ ਵੀ ਸਾਡੇ ਨਾਲ ਦੇ ਹੋਰ ਵੀ ਕਈ ਸਾਥੀ ਨੇ, ਸਾਰਿਆਂ ਦੀ ਉਮਰ ਜਿਹੜੀ ਆ ਹੁਣ 40 ਸਾਲ ਤੋਂ ਉੱਤੇ ਹੋ ਚੁੱਕੀ ਹੈ। ਅਸੀਂ ਹੋਰ ਕਿਤੇ ਵੀ ਜਾ ਕੇ ਜੌਬ ਨਹੀਂ ਕਰ ਸਕਦੇ। ਕਿਤੇ ਕਹਿ ਲਓ ਵੀ ਹੁਣ ਆਪਣਾ ਫੈਮਿਲੀ ਦੇ ਕਹਿ ਲਓ ਮਿਡਲ ਪੀਰੀਅਡ ਦੇ ਉੱਥੇ ਖੜੇ ਆ ਕਿ ਸਾਨੂੰ ਨਾ ਅੱਗੇ ਜਾ ਸਕਦੇ ਹੋਰ ਕਿਤੇ, ਠੀਕ ਹੈ, ਸਾਨੂੰ ਕਹਿ ਲਓ ਕਿ ਇੱਥੇ ਇਹਨਾਂ ਨੇ ਦਬਾ ਕੇ ਰੱਖਿਆ, ਹੁਣ ਤੱਕ ਲਾਰੇ ਲੱਪਿਆਂ ਦੇ ਵਿੱਚ ਰੱਖਿਆ। ਅਸੀਂ ਹੁਣ ਕਹਿ ਲਓ ਕਿ ਸਾਡਾ ਪੂਰਾ ਕੈਰੀਅਰ ਇਹਨਾਂ ਨੇ ਖਰਾਬ ਕਰਤਾ, ਜ਼ਿੰਦਗੀਆਂ ਖਰਾਬ ਕਰਤੀਆਂ। ਸਾਡੇ ਨਾਲ ਹੋਰ ਬਹੁਤ ਸਾਰੇ ਬੰਦੇ ਨੇ ਜਿਹੜੇ ਨਾਨ ਟੀਚਿੰਗ ਦੇ ਬੰਦੇ ਨੇ, ਉਹ ਤੁਸੀਂ ਇਮੇਜਿਨ ਕਰੋ ਕਿ ਉਹ 8-10 ਹਜ਼ਾਰ ਤੇ ਜੌਬ ਕਰ ਰਹੇ ਨੇ ਪਿਛਲੇ 20 ਸਾਲਾਂ ਤੋਂ। ਜਦੋਂ ਕਰੋਨਾ ਪੀਰੀਅਡ ਸੀ, ਇਹਨਾਂ ਨੇ ਰੂਲ ਲਾਇਆ ਵੀ ਅੱਧੀ ਸੈਲਰੀ ਦੇਣੀ ਹੈ। ਮੈਂ ਟੀਚਰ ਹਾਂ, ਮੈਨੂੰ 15,000 ਰੁਪਈਆ ਮਿਲਦਾ ਸੀ ਉਦੋਂ ਕੱਟ ਕੇ। ਇੰਨੀ ਸੈਲਰੀ ਦਿੱਤੀ ਜਾ ਰਹੀ ਸੀ, ਜਿਹੜਾ ਕਿ ਅਸੀਂ ਬਿਲਕੁਲ ਹੀ ਕਰ ਨਹੀਂ ਸਕਦੇ। ਜੇ ਮੈਂ ਆਪਣਾ ਕਹਿ ਲਓ ਕਿ ਜੇ ਇਹਨਾਂ ਨੇ ਹੁਣ ਆਪਣਾ ਮੈਂ ਪਿਛਲਾ ਪੂਰਾ ਦੇਖਿਆ ਜਾਵੇ ਤਾਂ ਮੇਰਾ ਮੈਨੂੰ ਲੱਗਦਾ ਕਿ 68 ਤੋਂ 70 ਲੱਖ ਰੁਪਈਆ ਕਹਿ ਲਓ ਕਿ ਮੈਂ ਇਸ ਕਾਲਜ ਨੂੰ ਆਪਣੀ ਸੇਵਾ ਦੇ ਚੁੱਕਾ ਹਾਂ, ਜਿਹੜੇ ਕਿ ਮੈਨੂੰ ਇਹਨਾਂ ਨੇ ਘੱਟ ਸੈਲਰੀ ਦੇ ਕੇ ਲਈ ਆ ਮੇਰੇ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੰਜੀਨੀਅਰਿੰਗ ਕਾਲਜ ਦੇ ਵਿੱਚ ਕਾਫੀ ਦੇਰ ਤੋਂ ਮੁਲਾਜ਼ਮ ਜਥੇਬੰਦੀਆਂ ਦੀਆਂ ਜਿਹੜੀਆਂ ਮੰਗਾਂ ਸੀ, ਉੱਤੇ ਟਰਸਟ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਿਆਨ ਦੇ ਰਹੀ ਸੀ। ਪਰ ਹੁਣ ਕੁਛ ਇਲੈਕਸ਼ਨ ਨੂੰ ਸਮਝ ਲਓ ਅੱਗੇ ਰੱਖ ਕੇ ਜਾਂ ਕੋਈ ਵੀ ਚੀਜ਼ ਹੋ ਸਕਦੀ ਹੈ ਉਹਨੂੰ ਅੱਗੇ ਰੱਖ ਕੇ ਇਹ ਜਿਹੜਾ ਧਰਨੇ ਨੇ ਜਾਂ ਮੁਜ਼ਾਹਰੇ ਨੇ, ਇਹ ਸਪੀਡ ਫੜ ਗਏ, ਜਿਹੜਾ ਕਿ ਮੈਂ ਸਮਝਦਾ ਕਿ ਐਜੂਕੇਸ਼ਨ ਇੰਸਟੀਚਿਊਟ ਵਾਸਤੇ ਬੜੀ ਗਲਤ ਗੱਲ ਹੈ, ਕਿਉਂਕਿ ਜਿਹੜਾ ਇਹ ਇੰਸਟੀਚਿਊਟ ਹੈ, ਜਿੱਥੇ ਇੱਕ ਐਜੂਕੇਸ਼ਨ ਇੰਸਟੀਚਿਊਟ ਹੈ, ਉੱਥੇ ਇਹਦਾ ਧਰਮ ਨਾਲ ਵੀ ਸੰਬੰਧ ਹੈ। ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਨਾਂ 'ਤੇ ਇਹ ਜਿਹੜਾ ਕਾਲਜ ਹੈ ਇਹ ਬਣਿਆ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਮਿਹਨਤ ਸਦਕਾ, ਔਰ ਹਰ ਪਿੰਡ 'ਚੋਂ ਉਹਨਾਂ ਨੇ ਪੈਸੇ ਇਕੱਠੇ ਕਰਕੇ ਆਪਣੇ ਲੈਵਲ 'ਤੇ ਇਹ ਕਾਲਜ ਦੀ ਜਿਹੜੀ ਇਮਾਰਤ ਹੈ ਉਹ ਖੜ੍ਹੀ ਕੀਤੀ ਸੀ। ਅੱਜ ਇਹ ਪੋਜੀਸ਼ਨ ਹੈ ਵੀ ਚਲੋ ਠੀਕ ਹੈ, ਦੂਜੇ ਕਾਲਜਾਂ ਨਾਲੋਂ ਇੱਥੇ ਤਨਖਾਹ ਘੱਟ ਹੋ ਸਕਦੀ ਹੈ, ਗ੍ਰੈਚੁਇਟੀ ਘੱਟ ਹੋ ਸਕਦੀ ਹੈ, ਜਾਂ ਮੁਲਾਜ਼ਮਾਂ ਨੂੰ ਜਿਹੜੇ ਮਾਲੀ ਵਗੈਰਾ ਨੇ, ਸਵੀਪਰ ਨੇ, ਉਹਨਾਂ ਨੂੰ DC rate ਨਹੀਂ ਮਿਲਦਾ। ਉਹਦਾ ਢੰਗ ਤਰੀਕਾ ਹੁੰਦਾ ਹਰ ਚੀਜ਼ ਦਾ ਮੰਗ ਕਰਨ ਦਾ, ਅਤੇ ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਅੱਜ ਇਹ ਹੜਤਾਲ 'ਤੇ ਬੈਠੇ ਸੀ। ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮੇਰੀ ਵੀ ਡਿਊਟੀ ਲਾਈ ਸੀ। ਅਸੀਂ ਵੀ ਜਥੇਬੰਦੀਆਂ ਨਾਲ ਗੱਲ ਕੀਤੀ ਇਹਨਾਂ ਨਾਲ, ਔਰ ਇਹ ਕਹਿਣਾ ਮੰਨ ਕੇ ਇੱਕ ਵਾਰੀ ਹੜਤਾਲ ਤੋਂ ਉੱਠ ਗਏ ਸੀ। ਔਰ ਜਿੰਨਾ ਕੁ ਪੀਰੀਅਡ ਸਾਨੂੰ ਵਿੱਚ ਮਿਲਿਆ ਸੀ, ਇਹ ਗੱਲ ਆ ਪਿਛਲੇ ਵੀਰਵਾਰ ਦੀ, ਬੁੱਧਵਾਰ ਤੱਕ ਦਾ ਟਾਈਮ ਦਿੱਤਾ ਸੀ। ਮੰਗਲਵਾਰ ਅਸੀਂ ਸਾਰਾ ਮਸਲਾ ਬੈਠ ਕੇ, ਸੈਕਟਰੀ ਸਾਹਿਬ ਗੁਰਿੰਦਰ ਸਿੰਘ ਆਏ ਅੰਮ੍ਰਿਤਸਰੋਂ, ਬੈਠ ਕੇ ਹੱਲ ਕਰਤਾ। ਜਦੋਂ ਉਹ ਇੰਪਲੀਮੈਂਟ ਕਰਨੀਆਂ ਸੀ ਸਾਰੀਆਂ ਗੱਲਾਂ, ਉਦੋਂ ਫਿਰ ਮੁਲਾਜ਼ਮਾਂ 'ਚ ਪਤਾ ਨਹੀਂ ਕਿ ਗੁੱਸਾ ਆ ਗਿਆ, ਕੀ ਆਇਆ, ਇਹ ਉੱਠ ਕੇ ਸੈਕਟਰੀ ਦੇ ਕਮਰੇ ਤੱਕ ਨਹੀਂ ਆਏ। ਉਹਦੇ 'ਚ ਥੋੜ੍ਹੀ ਜਿਹੀ ਮਿਸਅੰਡਰਸਟੈਂਡਿੰਗ ਹੋ ਗਈ। ਉਹ ਮਿਸਅੰਡਰਸਟੈਂਡਿੰਗ ਦਾ ਰਿਜ਼ਲਟ ਅੱਜ ਇਹ ਨਿਕਲਿਆ ਵੀ ਹੜਤਾਲ ਦੁਬਾਰਾ ਕੰਟੀਨਿਊ ਕਰ ਗਈ। ਹੁਣ ਦੁਬਾਰਾ ਪ੍ਰਧਾਨ ਜੀ ਨੇ ਨੋਟਿਸ ਸਾਰੀਆਂ ਗੱਲਾਂ ਲਿਆਂਦੀਆਂ ਨੇ, ਔਰ ਮੇਰਾ ਖਿਆਲ ਸੋਮਵਾਰ ਜਾਂ ਮੰਗਲਵਾਰ ਇਹ ਜਿਹੜਾ ਮਸਲਾ ਹੈ ਹੱਲ ਹੋ ਜਾਣਾ। ਇਹ 'ਚ ਮੇਨ ਜਿਹੜਾ ਮਸਲੇ ਦਾ ਕਾਰਨ ਹੈ, ਕਿਉਂਕਿ ਐਜੂਕੇਸ਼ਨ ਇੰਸਟੀਚਿਊਟ ਹੈ, ਐਡਮਿਸ਼ਨ ਦੇ ਨਾਲ ਹੈ। ਜਿੰਨਾ ਚਿਰ ਐਡਮਿਸ਼ਨ ਨਹੀਂ ਪੂਰੀ ਹੁੰਦੀ, ਕਿਉਂਕਿ ਇੱਕ ਰੁਝਾਨ ਚੱਲ ਪਿਆ ਜਿਹੜੀਆਂ ਫੋਰਨ ਕੰਟਰੀਜ਼ ਦਾ, ਚਾਹੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇਹਨਾਂ ਕੰਟਰੀਜ਼ ਦਾ ਇੱਕ ਰੁਝਾਨ ਚੱਲ ਪਿਆ। ਬੱਚੇ ਆਫਟਰ ਹਾਇਰ ਸੈਕੰਡਰੀ ਜਾਂ ਮੈਟ੍ਰਿਕ ਸਾਰੇ ਉੱਧਰ ਨੂੰ ਭੱਜਦੇ ਆ ਔਰ ਇਹਨਾਂ ਇੰਸਟੀਚਿਊਟ ਜ਼ਿਆਦਾ ਹੋ ਗਏ। ਉਹਦੇ ਕਰਕੇ ਇੱਥੇ ਜਿਹੜੀ ਐਡਮਿਸ਼ਨ ਘੱਟ ਗਈ, ਜਿਹੜੀਆਂ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਘੱਟ ਨੇ as compare to other colleges। ਮੁਲਾਜ਼ਮ ਚਾਹੁੰਦਾ ਵੀ ਸਾਡੀ ਤਨਖਾਹ ਉਨੀ ਕੁ ਬਣੇ, ਪਰ ਉਹ ਨਹੀਂ ਬਣ ਪਾ ਰਹੀ। ਸੋ ਸ਼੍ਰੋਮਣੀ ਕਮੇਟੀ ਦਾ ਅਦਾਰਾ ਹੈ, ਸ਼੍ਰੋਮਣੀ ਕਮੇਟੀ ਕਿਸੇ ਪਾਸੇ ਵੀ ਅਰੇਂਜਮੈਂਟ ਕਰੇ ਔਰ ਇਹ ਜਿਹੜੇ ਇਹਨਾਂ ਦੀਆਂ ਗ੍ਰੀਵੈਂਸਿਸ ਨੇ ਮੁਲਾਜ਼ਮਾਂ ਦੀਆਂ, ਉਹ ਦੂਰ ਹੋਣਗੀਆਂ। ਅਸੀਂ ਵੀ ਚਾਹੁੰਦੇ ਵੀ ਗ੍ਰੀਵੈਂਸਿਸ ਦੂਰ ਹੋਣ ਔਰ ਐਜੂਕੇਸ਼ਨ ਅਦਾਰਾ ਜਿਹੜਾ ਇਹ ਚੱਲੇ।